ਇਹ ਕਿ ਦੂਜੇ ਸੂਏ ਸੂੰਦੀ ਹੈ, ਪਹਿਲੇ ਸੂਏ ਨੇ 22-23 ਲੀਟਰ ਦੁੱਧ ਦਿੱਤਾ ਜੀ।
22-23 ਲੀਟਰ।
ਹਾਂਜੀ।
ਜਿਹੜਾ ਔਨ ਰਿਕਾਰਡ ਆਪਾਂ ਚੋਇਆ ਬਾਈ, ਹਨਾ?
ਚੋਇਆ ਜੀ, ਹਾਂਜੀ।
ਚੋਇਆ। ਤੇ ਬਾਈ
ਇਹਦੀ ਇਹਨਾਂ ਦਾ ਜਾਣਾ ਬਾਹਰ ਨੂੰ ਤੇ ਇਹਨਾਂ ਨੇ ਵੇਚ ਕੇ ਜਾਣੇ ਪਸ਼ੂ।
ਵੇਚ ਕੇ ਜਾਣੀ।
ਹਾਂਜੀ।
ਜਾਣੀ ਪ੍ਰਿੰਟ ਚੰਗਾ ਵਾ, ਬਹੁਤ ਚੰਗੀ ਕੁਆਲਿਟੀ ਦੇ ਵਿੱਚ ਆ। ਬਾਈ ਹੁਣਾਂ ਨੇ ਜਿਵੇਂ ਬਾਹਰ ਜਾਣਾ ਕਰਕੇ ਬਾਈ ਹੁਣੇ ਇਹਨੂੰ ਸੇਲ ਕਰ ਰਹੇ ਆ।
ਇੰਨਾ ਦੁੱਧ ਦਿੱਤਾ ਇਹਨੇ।
ਬਿਲਕੁਲ ਬਾਈ।
ਜੇ ਸੂ ਪਈ ਫਿਰ ਆਪਾਂ ਚੋ ਕੇ ਦੁੱਧ ਦੇ ਚਵਾ ਵੀ ਦੇਵਾਂਗੇ।
ਫਿਰ ਆਪਾਂ ਚਵਾ ਵੀ ਦੇਵਾਂਗੇ, ਹਨਾ? ਤੇ ਲਓ ਬਾਈ, ਕੁਲਦੀਪ ਬਾਈ, ਤੇਰੇ ਹਿਸਾਬ ਨਾਲ ਕਿੰਨਾ ਦੁੱਧ ਦੇਣਾ ਚਾਹੀਦਾ ਇਹ ਸੂਏ ਨੂੰ?
ਯਾਰ ਕਿ ਬਾਈ 25 ਲੀਟਰ ਖੁੱਲਾ ਦੁੱਧ ਦਊਗੀ ਇਹ।
ਦੇਣਾ 25 ਲੀਟਰ ਦਾ। ਕੁਲਦੀਪ, ਫਿਰ ਰੇਟ ਬਾਈ ਕੀ ਕਰਾਂਗੇ ਆਪਾਂ?
ਬਾਈ ਜੀ, ਜੇ ਫਾਰਮ ਫੂਰਮ ਚ ਹੁੰਦੀ ਤਾਂ ਜੀ ਇਹਦਾ ਰੇਟ ਤੁਹਾਨੂੰ ਵੀ ਪਤਾ ਡੇਢ ਡੂਢ ਮੰਗਣਾ ਸੀ ਅਗਲੇ ਨੇ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹੋਏ ਹਾਂ ਬਾਘੇ ਪੁਰਾਣੇ ਏਰੀਏ ਦੇ ਵਿੱਚ ਸਮਾਲਸਰ। ਤੇ ਇਹ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਇੱਕ ਘਰੇਲੂ ਪਰਿਵਾਰ ਦੇ ਵਿੱਚੋਂ ਬਹੁਤ ਚੰਗੀ ਵਹਿੜ ਲੈ ਕੇ ਆਏ ਹਾਂ, ਚੰਗੇ ਦੁੱਧ ਵਾਲੀ ਚੰਗੀ ਵਹਿੜ। ਕਿਉਂਕਿ ਆਮ ਤੌਰ ਤੇ ਸੱਜਣ ਕਹਿੰਦੇ ਹੁੰਦੇ ਆ ਬਾਈ ਕੋਈ ਘਰੇਲੂ ਪਰਿਵਾਰ ਦੇ ਵਿੱਚੋਂ ਵਹਿੜ ਹੋਵੇ ਤਾਂ ਦੱਸਿਓ ਜਰੂਰ। ਇਹ ਘਰੇਲੂ ਪਰਿਵਾਰ ਦੇ ਵਿੱਚੋਂ ਆ ਬਾਈ, ਹੁਣਾਂ ਦਾ ਕੋਈ ਵਪਾਰ ਦਾ ਕੰਮ ਨਹੀਂ। ਸਾਰੀ ਜਾਣਕਾਰੀ, ਰੇਟ, ਦੁੱਧ ਵੀਡੀਓ ਦੇ ਵਿੱਚ ਹੀ ਹੋਊਗਾ। ਵੀਡੀਓ ਨੂੰ ਅਖੀਰ ਤੱਕ ਜਰੂਰ ਦੇਖ ਲਿਓ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਤੋਂ ਪਹਿਲਾਂ ਤਾਂ ਬਾਈ ਨਾਮ ਦੱਸ ਦਿਓ ਜੀ ਆਪਦਾ।
ਕੁਲਦੀਪ ਸਿੰਘ ਬਾਈ।
ਕੁਲਦੀਪ ਬਾਈ, ਜਿਹੜੇ ਪਰਿਵਾਰ ਦੇ ਵਿੱਚੋਂ ਅੱਜ ਆਪਾਂ ਵੀਡੀਓ ਬਣਾਉਣ ਲੱਗੇ ਆ, ਇਹ ਕੋਈ ਵਪਾਰ ਦਾ ਕੰਮ ਆ ਕਿ ਬਾਈ ਘਰੇਲੂ ਹੀ ਆ?
ਬਾਈ ਜੀ, ਇਹਨਾਂ ਦਾ ਤਾਂ ਘਰੇਲੂ ਕੰਮ ਆ ਜੀ। ਇਹ ਮੇਰੀ ਸਿਸਟਰ ਹੈ ਇੱਥੇ ਸਮਾਲਸਰ, ਮੈਂ ਕਰਦਾ ਵਪਾਰ ਮੱਝਾਂ ਦਾ ਰੋਡੇ ਪਿੰਡ ਤੋਂ।
ਠੀਕ ਹੈ ਜੀ।
ਤੇ ਇਹਨਾਂ ਦਾ ਜਾਣਾ ਬਾਹਰ ਨੂੰ ਤੇ ਇਹਨਾਂ ਨੇ ਵੇਚ ਕੇ ਜਾਣੇ ਪਸ਼ੂ।
ਵੇਚ ਕੇ ਜਾਣੀ।
ਹਾਂਜੀ।
ਜਾਣੀ ਕਿ ਇਹ ਬਾਈ ਜਿਵੇਂ ਆਪਾਂ ਗੱਲਬਾਤ ਕਰੀਏ, ਇਹਨਾਂ ਨੇ ਘਰ ਦੀ ਕੋਈ ਪਾਲੀ ਹੋਈ ਆ?
ਹਾਂ, ਘਰ ਦੀ ਪਾਲੀ ਹੈ ਬਾਈ।
ਘਰ ਦੀ ਪਾਲੀ ਹੋਈ ਆ।
ਹਾਂਜੀ।
ਬਾਈ ਜੇ ਗੱਲਬਾਤ ਕਰੀਏ ਇਹਦੀ ਮਾਂ ਦੀ, ਹਨਾ, ਬਰੀਡ ਚ ਵਹਿੜ ਚੰਗੀ ਆ, ਹਨਾ?
ਹਾਂਜੀ।
ਇਹਦੀ ਮਾਂ ਦਾ ਵੀ ਰਿਕਾਰਡ ਚੰਗਾ ਸੀਗਾ ਦੁੱਧ ਦਾ?
ਉਹਦਾ ਵੀ ਚੰਗਾ ਸੀ ਬਾਈ, ਉਹਦਾ 25 ਕੁ ਲੀਟਰ ਦਾ ਰਿਕਾਰਡ ਸੀਗਾ ਜੀ।
ਠੀਕ ਆ ਬਾਈ।
ਹਾਂਜੀ।
ਤੇ ਜੇ ਗੱਲਬਾਤ ਕਰੀਏ ਬਾਈ ਇਹਦੀ, ਹਨਾ, ਤੇ ਇਹ 91 ਸੂਏ ਬਾਈ ਸੂਣਾ ਇਹਨੇ ਕਰਮ
ਇਹ ਕਿ ਦੂਜੇ ਸੂਏ ਸੂੰਦੀ ਹੈ, ਪਹਿਲੇ ਸੂਏ ਨੇ 22-23 ਲੀਟਰ ਦੁੱਧ ਦਿੱਤਾ ਜੀ।
22-23 ਲੀਟਰ।
ਹਾਂਜੀ।
ਜਿਹੜਾ ਔਨ ਰਿਕਾਰਡ ਆਪਾਂ ਚੋਇਆ ਬਾਈ, ਹਨਾ?
ਚੋਇਆ ਜੀ, ਹਾਂਜੀ।
ਚੋਇਆ। ਤੇ ਬਾਈ
ਇਹਦੀ ਬੱਚੀ ਖੜੀ ਆ ਪਹਿਲੇ ਸੂਏ ਦੀ ਨਾਲ।
ਆਹ ਵਾਲੀ ਜਿਹੜੀ ਇਹਦੀ ਬੱਚੀ ਆ, ਹਨਾ?
ਹਾਂਜੀ।
ਬੱਚੀ ਵੀ ਬਾਈ ਚੰਗੀ ਆ, ਹਨਾ? ਜੇ ਆਪਾਂ ਗੱਲਬਾਤ ਕਰੀਏ।
ਚੰਗੀ ਆ ਪੂਰੀ। ਹਾਂਜੀ।
ਬਾਈ ਇਹਦਾ ਹੁਣ ਜਿਵੇਂ ਆਪਾਂ ਗੱਲ ਕਰੀਏ, ਕਿੰਨੇ ਕੁ ਦਿਨਾਂ ਦੀ ਕੱਚੀ ਆ ਜੀ?
ਇਹ ਬਸ ਬਾਈ ਪੰਜਾਂ ਚੌਂ ਦਿਨਾਂ ਚ ਸੂ ਪਏ, ਚਾ 2 ਦਿਨ ਲੈ ਜੇ, ਬਸ ਦਿਨ ਪੂਰੇ ਇਹਦੇ ਜੀ।
ਦਿਨ ਪੂਰੇ ਆ।
ਹਾਂਜੀ।
ਤੇ ਬਾਈ ਜਿਵੇਂ ਹੁਣ ਇਹਦੇ ਸੀਮਨ ਦੀ ਗੱਲ ਕਰੀਏ, ਜਿਹੜਾ ਇਸ ਵਾਰ ਆ ਚੰਗਾ ਸਟਰਾ ਲੱਗਿਆ ਹੋਇਆ।
ਹਾਂਜੀ, ਇਹ ਸੀਮਨ ਸਰਕਾਰੀ ਡਾਕਟਰ ਤੋਂ ਭਰਾਇਆ ਜੀ, ਚੰਗਾ ਹੀ ਭਰਾਇਆ ਜੀ। ਉਹ ਐ ਨਹੀਂ ਪਤਾ ਵੀ ਕਿਹੜਾ ਸੀਮਨ ਸੀਗਾ ਕੀ ਹੈ, ਮੈਂ ਤੁਹਾਨੂੰ ਇਹ ਝੂਠ ਨਹੀਂ ਮਾਰਨਾ।
ਠੀਕ ਆ ਬਾਈ।
ਹਾਂਜੀ, ਪੂਰਾ
ਜੇ ਗੱਲ ਕਰੀਏ ਬਾਈ ਦੁੱਧ ਦੀ, ਹਨਾ, ਦੂਜੇ ਸੂਏ ਜਿਵੇਂ ਪਹਿਲੇ ਸੂਏ ਤੁਸੀਂ ਦੱਸਿਆ ਵੀ 20-22 ਲੀਟਰ ਇਹਨੇ ਕਰਮ ਵਾਲੀ ਨੇ ਦੁੱਧ ਦਿੱਤਾ ਵਾ।
ਹਾਂਜੀ ਹਾਂਜੀ।
ਇਸ ਸੂਏ ਬਾਈ ਕਿਵੇਂ ਆ, ਉਮੀਦ ਆ ਵਧਣ ਦੀ?
25 ਕੁ ਲੀਟਰ ਦੁੱਧ ਤਾਂ ਦੇਣਾ ਚਾਹੀਦਾ ਜੀ ਬੈੜ ਨੂੰ।
ਦੇਣਾ ਚਾਹੀਦਾ ਵਾ।
ਹਾਂਜੀ।
ਸੰਭੀ ਵੀ ਚੰਗੀ ਆ, ਹਨਾ?
ਹਾਂਜੀ।
ਤੇ ਬਾਕੀ ਜੇ ਗੱਲ ਕਰੀਏ ਆਪਾਂ, ਇਹ ਥੋੜਾ ਜਿਹਾ ਗਾਂਹ ਚਲੀ ਜਾਂਦੀ ਤੇ ਇਹਨੇ ਉਦੋਂ ਵੀ ਵਧੀਆ ਰਿਕਾਰਡ ਬਣਾਉਣਾ ਸੀ, ਹਨਾ?
ਵਧੀਆ, ਹਾਂਜੀ ਹਾਂਜੀ।
ਹਾਂ, ਗੱਲ ਬਾਤ ਕਰੀਏ ਬਾਈ ਆਪਾਂ ਇਹਦੇ ਥਣਾਂ ਥੁਣਾਂ ਦੀ, ਕਿਵੇਂ ਆ, ਜਮਾ ਓਕੇ ਆ ਬਾਈ?
ਬਾਈ ਜੀ ਓਕੇ ਆ, ਸਾਰਾ ਕੁਛ ਆਦਾ ਚੈੱਕ ਕਰਕੇ ਲਿਜਾਣ।
ਠੀਕ ਹੈ ਜੀ।
ਘਰੇ ਆ ਕੇ। ਜੇ ਤਾਂ ਹੁਣ ਸੂਣ ਤੋਂ ਪਹਿਲਾਂ ਵਿਕ ਗਈ ਤਾਂ ਵੀ ਜਾਣੀ ਕਿ ਜਿੰਨਾ ਤੁਹਾਨੂੰ ਦੁੱਧ ਦੱਸਿਆ ਇੰਨਾ ਦੁੱਧ ਦਿੱਤਾ ਇਹਨੇ।
ਬਿਲਕੁਲ ਬਾਈ।
ਜੇ ਸੂ ਪਈ ਫਿਰ ਆਪਾਂ ਚੋ ਕੇ ਦੁੱਧ ਦੇ ਚਵਾ ਵੀ ਦੇਵਾਂਗੇ।
ਫਿਰ ਆਪਾਂ ਚਵਾ ਵੀ ਦੇਵਾਂਗੇ, ਹਨਾ? ਤੇ ਲਓ ਬਾਈ, ਇੱਕ ਵਾਰ ਆਪਾਂ ਇਹਨੂੰ ਆਪਾਂ ਤੋਰ ਕੇ ਵੀ ਸੱਜਣਾਂ ਨੂੰ ਇਹਦੇ ਦਰਸ਼ਨ ਕਰਾਈਏ, ਹਨਾ। ਲਓ ਵੀ ਮਿੱਤਰੋ, ਵਹਿੜ ਚੰਗੀ ਆ ਬਾਈ, ਖੋਲਿਓ ਮਾੜਾ ਜਿਹਾ ਜੀ। ਬਾਕੀ ਫੇਸ ਕੁਆਲਿਟੀ ਦੀ ਜੇਕਰ ਗੱਲ ਕਰੀਏ, ਪ੍ਰਿੰਟ ਦੀ ਗੱਲ ਕਰੀਏ ਤਾਂ ਚੰਗੀ ਆ ਨਾ, ਜਿੰਨੀ ਵੀ ਆਪਾਂ ਕਹਿ ਸਕਦੇ ਆ ਚੰਗੀ ਆ।
ਸੀਲ ਠੰਡੀ ਦੀ ਫੁੱਲ ਗਾਰੰਟੀ ਤੇ ਦੋਨੇ ਪਾਸੇ ਬਹਿ ਕੇ ਚੋ ਲਿਆ ਕਰੋ।
ਠੀਕ ਹੈ ਜੀ।
ਹਾਂਜੀ।
ਜਿਵੇਂ ਬਾਈ ਚੋਣ ਦਾ ਤਾਂ ਕੋਈ ਨਹੀਂ ਹੈਗਾ, ਚਾਹੇ ਮੰਨ ਲਓ ਲੇਡੀ ਚੋਈ ਜਾਵੇ ਚਾਹੇ ਬੰਦਾ ਚੋਈ ਜਾਵੇ, ਹਨਾ?
ਹਾਂਜੀ ਹਾਂਜੀ, ਕੋਈ ਦੋਨੇ ਪਾਸੇ ਬਹਿ ਕੇ ਚਵਾਉਂਦੀ ਹੈ ਜੀ।
ਹਾਂ, ਲਓ ਵੀ ਮਿੱਤਰੋ, ਚੈੱਕ ਕਰੋ, ਵੱਡੀ ਆ ਪੂਰੀ ਵਹਿੜ।
ਕੁਲਦੀਪ ਬਾਈ, ਤੇਰੇ ਹਿਸਾਬ ਨਾਲ ਕਿੰਨਾ ਦੁੱਧ ਦੇਣਾ ਚਾਹੀਦਾ ਇਹ ਸੂਏ ਨੂੰ?
ਐਤਕੀਂ ਤਾਂ ਬਾਈ 25 ਲੀਟਰ ਖੁੱਲ੍ਹਾ ਦੁੱਧ ਦਊਗੀ ਇਹ।
ਦੇਣਾ ਚਾਹੀਦਾ ਬਾਈ, ਹਨਾ?
ਹਾਂਜੀ, 25 ਲੀਟਰ ਦਾ ਆਰਾਮ ਨਾਲ ਦਊਗੀ।
ਹਾਂ, 25 ਲੀਟਰ ਦਾ ਕੁਲਦੀਪ ਫਿਰ ਰੇਟ ਬਾਈ ਕੀ ਕਰਾਂਗੇ ਆਪਾਂ?
ਬਾਈ ਜੀ, ਜੇ ਫਾਰਮ ਫੂਰਮ ਚ ਹੁੰਦੀ ਤਾਂ ਜੀ ਇਹਦਾ ਰੇਟ ਤੁਹਾਨੂੰ ਵੀ ਪਤਾ ਡੇਢ ਡੂਢ ਮੰਗਣਾ ਸੀ ਅਗਲੇ ਨੇ।
ਬਿਲਕੁਲ ਬਾਈ।
ਆਪਾਂ ਚਲੋ 95,000 ਰੁਪਏ ਦੀ ਦੇ ਦਾਂਗੇ ਬੈੜ ਜੀ।
ਲਓ ਵੀ ਮਿੱਤਰੋ, 95,000 ਦੀ ਤੁਹਾਨੂੰ ਇਹ ਬੈਡ।
ਬਾਕੀ ਮੂਹਰੇ ਵਧੀਆ ਆਉਂਦਾ ਸੀਜ਼ਨ, ਜਾਣੀ ਕਿ ਦੁੱਧ ਦਾ ਜੀ।
ਠੀਕ ਆ ਬਾਈ। ਕਿਉਂਕਿ ਬਾਈ ਜੇ ਆਪਾਂ ਗੱਲਬਾਤ ਕਰੀਏ ਅਗਲੇ ਸੂਏ ਇਹਨੇ ਬਹੁਤ ਚੰਗੇ ਸੀਜ਼ਨ ਦੇ ਵਿੱਚ ਸੂਣਾ, ਹਨਾ?
ਹਾਂਜੀ, ਸਿਆਲ।
ਜਿਵੇਂ ਤੁਸੀਂ ਦੱਸਿਆ ਵੀ 22 ਲੀਟਰ ਦੁੱਧ ਇਹਨੇ ਦਿੱਤਾ, 25 ਲੀਟਰ ਦੁੱਧ ਇਹ ਐਰਕੀ ਜੇ ਮੰਨ ਲਾ 22 ਲੀਟਰ ਵੀ ਦਿੰਦੀ ਆ ਤਾਂ ਫੇਰ ਵੀ ਇਹ ਬਹੁਤ ਟੌਪ ਤੇ ਚੱਲਣੀ ਹੈ, ਹਨਾ? ਇੱਕ ਵਾਰ ਨਾ ਲੋਕੇਸ਼ਨ ਬੋਲ ਦਿਓ ਜੀ।
ਬਾਈ, ਜਦੋਂ ਆਪਾਂ ਲੰਡਿਆਂ ਤੋਂ ਆਉਨੇ ਆ ਸਮਾਲਸਰ ਨੂੰ ਤੇ ਆਪਣਾ ਰਾਹ 'ਚ ਘਰ ਆਉਂਦਾ ਉੱਤੇ ਹੀ ਸੜਕ ਤੇ।
ਠੀਕ ਆ, ਜੇ ਤੁਸੀਂ ਸਮਾਲਸਰ ਤੋਂ ਸੱਜਣ।
ਜੇ ਸਮਾਲਸਰ ਤੋਂ ਲੰਡਿਆਂ ਨੂੰ ਜਾਂਦੇ ਆ ਤਾਂ ਰਾਹ 'ਚ ਆਉਂਦਾ ਬਸ।
ਠੀਕ ਆ ਬਾਈ।
ਹਾਂਜੀ, ਬਾਕੀ
ਕਿਸੇ ਵੀ ਸੱਜਣ ਨੇ ਕੋਈ ਵੀ ਜਿਹੜੀ ਤਸੱਲੀ ਪਰਖ ਕਰਨੀ ਹੈ, ਬਾਈ ਦੇ ਫਾਰਮ ਦੇ ਉੱਪਰ ਆ ਜਿਓ। ਬਾਕੀ ਜੇ ਆਪਾਂ ਗੱਲਬਾਤ ਕਰੀਏ, ਕੋਈ ਵਪਾਰ ਦਾ ਕੰਮ ਨਹੀਂ, ਬਾਈ ਦੀ ਘਰੇਲੂ ਜਿਹੜੀ ਇਹ ਬੈੜ ਆ, ਘਰ ਦੀ ਹੋਈ ਆ, ਹਨਾ? ਬਾਕੀ ਥਣਾਂ ਥੁਣਾਂ ਦੀ ਬਾਈ ਹੁਣੇ ਕਹਿੰਦੇ ਓਕੇ ਜਮਾਂ, ਤੁਸੀਂ ਦੇਖ ਵੀ ਸਕਦੇ ਹੋ, ਕਲਰ ਪ੍ਰਿੰਟ ਚੰਗਾ ਵਾ, ਬਹੁਤ ਚੰਗੀ ਕੁਆਲਿਟੀ ਦੇ ਵਿੱਚ ਆ। ਬਾਈ ਹੁਣਾਂ ਨੇ ਜਿਵੇਂ ਬਾਹਰ ਜਾਣਾ ਕਰਕੇ ਬਾਈ ਹੁਣੇ ਇਹਨੂੰ ਸੇਲ ਕਰ ਰਹੇ ਆ। ਕਿਸੇ ਵੀ ਸੱਜਣ ਦਾ ਵਿਚਾਰ ਬਣਦਾ ਉਹਦਾ, ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ ਵਾ, ਬਾਈ ਦੇ ਨਾਲ ਤੁਸੀਂ ਫੋਨ ਤੇ ਗੱਲਬਾਤ ਕਰਕੇ ਸੌਦਾ ਕਰ ਸਕਦੇ ਹੋ। ਬਾਈ ਜੀ ਕਹਿੰਦੇ ਵੀ ਜੇ ਤੁਸੀਂ ਕੋਈ ਘਰੇਲੂ ਬੰਦਾ ਲੈ ਕੇ ਜਾਂਦਾ ਤਾਂ ਉਹਦਾ ਬਾਈ ਮਾਣ ਤਾਣ ਖੁੱਲ੍ਹਾ ਕਰਾਂਗੇ, ਹਨਾ?
ਖੁੱਲਾ ਕਰਾਂਗੇ।
ਤੇ ਬਾਈ ਦਾ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਘਰੇਲੂ ਪਰਿਵਾਰ ਦੇ ਵਿੱਚੋਂ ਜਿਹੜੀ ਤੁਹਾਨੂੰ ਇਹ ਬੈੜ ਸੱਜਣੋ ਮਿਲ ਜਾਣੀ ਆ। ਜਿਉਂਦੇ ਵਸਦੇ ਰਹੋ ਜੀ, ਮਿਲਦੇ ਆ ਕਿਸੇ ਹੋਰ ਫਾਰਮ ਤੇ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ।